ਕਰ ਚੁੱਕਿਆ ਹੈ, ਕਿਉਂਕਿ ਸਾਰੇ ਰਾਜਨੀਤਿਕ ਦਲਾਂ ਦੀ 2 ਘੰਟੇ ਚੱਲੀ ਲੰਬੀ ਬੈਠਕ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ ਔਰ ਬੈਠਕ ਖਤਮ ਹੁੰਦਿਆਂ ਹੀ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਹੈ, ਕਹਿੰਦਾ ਕਿ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ। ਇਸ ਤੋਂ ਇਲਾਵਾ ਰਾਜਨਾਥ ਸਿੰਘ, ਅਮਿਤ ਸ਼ਾਹ ਤੇ ਜੈ ਸ਼ੰਕਰ, ਜਿਹੜੇ ਸਾਡੇ ਕਿ ਟੌਪ ਟੌਪ ਨੌਚ ਮਿਨਿਸਟਰਸ ਨੇ, ਉਹਨਾਂ ਦੇ ਵੀ ਵੱਡੀਆਂ ਜਿਹੜੇ ਕਿ ਹਾਲਾਂਕਿ ਅਜੇ ਮੀਡੀਆ ਐਡਰੈਸ ਹੋਣਾ ਬਾਕੀ ਆ, ਪਰ ਅੰਦਰ ਖਾਤੇ ਖਬਰ ਇਹ ਆ ਰਹੀ ਹੈ ਕਿ ਵੱਡੇ ਐਕਸ਼ਨ ਦੀ ਤਿਆਰੀ ਹੈ। ਅੱਜ ਪੂਰੇ ਦਿਨ ਭਰ ਦੇ ਵਿੱਚ ਜਿਹੜੇ ਵੱਡੇ ਪੰਜ ਫੈਸਲੇ ਲਏ ਗਏ ਸੀਗੇ, ਇਸ ਤੋਂ ਵੀ ਸਖਤ ਫੈਸਲੇ ਹੋ ਸਕਦੇ ਨੇ, ਕਿਉਂਕਿ 2 ਘੰਟੇ ਦੀ ਲੰਬੀ ਬੈਠਕ ਮੌਨ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਸੇ ਮੁੱਦੇ ਦੇ ਉੱਤੇ, ਕਿਉਂਕਿ ਪੁਲਵਾਮਾ ਅਟੈਕ, 28 ਮਾਸੂਮ ਜਿਹੜੇ ਕਿ ਕੋਈ ਕਿਸੇ ਤਰੀਕੇ ਆਪਣੀ ਖੁਸ਼ੀ ਮਨਾਉਣ ਲਈ ਉੱਥੇ ਪਹੁੰਚਿਆ ਸੀਗਾ, ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਦੇ ਉੱਤੇ ਅੱਤਵਾਦ ਦਾ ਜਿਹੜਾ ਹਮਲਾ ਹੋਇਆ, ਇਸ ਨੇ ਝੰਜੋੜ ਕੇ ਰੱਖ ਦਿੱਤਾ ਪੂਰੀ ਦੁਨੀਆ ਨੂੰ। ਪਰ ਫਿਲਹਾਲ ਹੁਣ ਸਰਵ ਪਾਰਟੀ ਬੈਠਕ ਦੇ ਵਿੱਚ ਇਹਦੇ ਤੇ ਵੱਡੀ ਕੇਅਰ ਜਿਹੜੀ ਚਰਚਾ ਹੋਈ ਹੈ, ਕਿਉਂਕਿ ਇਹ ਬਹੁਤ ਅਹਿਮ ਮਾਮਲਾ ਹੋ ਚੁੱਕਾ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ। ਅੱਜ ਰਸ਼ੀਆ ਦੇ ਮੀਡੀਆ ਨੇ ਟਵੀਟ ਕੀਤਾ ਕਿ ਭਾਰਤ ਕੁਝ ਵੱਡਾ ਕਰ ਸਕਦਾ ਹੈ। ਉਸੇ ਕੜੀ ਦੇ ਵਿੱਚ ਲੱਗਦਾ ਹੈ ਕਿ ਸਰਵਦਲੀय ਬੈਠਕ ਜਿਹੜੀ ਹੈ, ਇਹਦੇ 'ਚ ਵੱਡੇ ਫੈਸਲੇ ਲਏ ਜਾ ਸਕਦੇ ਨੇ। ਉਧਰ ਜੇ ਮੈਂ ਗੱਲ ਕਰਾਂ ਪੂਰੇ ਇਸ ਮਾਮਲੇ ਦੀ, ਤਾਂ ਹਰ ਕੋਈ ਜਿਹੜਾ ਆ ਕੰਡੈਮ ਕਰ ਰਿਹਾ। ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਨੇਤਾ ਜਿਹੜੇ ਰਾਹੁਲ ਗਾਂਧੀ ਨੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਹਰ ਤਰੀਕੇ ਦਾ ਜਿਹੜਾ ਆ ਜਿਹੜੀ Support ਦੇਵਾਂਗੇ। ਆਲ ਪਾਰਟੀ ਮੀਟਿੰਗ ਦੇ ਵਿੱਚ ਉਹਨਾਂ ਨੇ ਜਦੋਂ ਨਿਕਲੇ ਆ, ਕਿਉਂਕਿ ਹਲੇ ਇਹ ਖਤਮ ਹੋਈ ਆ, 2 ਘੰਟੇ ਲੰਮੇ ਚੱਲੀ ਬੈਠਕ ਹੈ, ਉਸ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਪਰ ਉਸ ਤੋਂ ਪਹਿਲਾਂ, ਅੱਜ ਦੀ ਬੈਠਕ ਤੋਂ ਪਹਿਲਾਂ ਜੇ ਦੇਖਿਆ ਜਾਵੇ ਤੇ ਜਿਹੜੀ ਵੱਡੀ ਕਾਰਵਾਈ ਹੈ, ਪੰਜ ਵੱਡੇ ਫੈਸਲੇ ਜਿਹੜੇ ਅੱਜ ਲਏ ਗਏ ਨੇ। ਉਹਦਾ ਪਹਿਲਾ ਫੈਸਲਾ ਹੈ ਕਿ ਪਾਕਿਸਤਾਨ ਦੀ ਸੀਮਾ ਤੇ ਆਤੰਕਵਾਦ ਦਾ ਸਮਰਥਨ ਰੋਕਣ ਦੇ ਲਈ 1960 ਦਾ ਜਿਹੜਾ ਸਿੰਧੂ ਜਲ ਜਿਹੜਾ ਸੰਧੀ ਸੀਗੀ, ਉਸ ਨੂੰ ਖਤਮ ਕਰ ਦਿੱਤਾ ਗਿਆ, ਸਥਗਿਤ ਕੀਤਾ ਗਿਆ ਆ। ਦੂਸਰਾ ਫੈਸਲਾ ਸੀਗਾ ਅਟਾਰੀ ਵਾਹਗਾ ਚੈੱਕ ਪੋਸਟ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਔਰ ਤੀਸਰਾ ਸੀਗਾ ਪਾਕਿਸਤਾਨੀ ਨਾਗਰਿਕਾਂ ਨੂੰ, ਜਿਨ੍ਹਾਂ ਨੂੰ ਸਾਕ ਵੀਜ਼ੇ ਤੋਂ ਛੋਟ ਯੋਜਨਾ ਦੇ ਤਹਿਤ ਭਾਰਤ 'ਚ ਐਂਟਰੀ ਦੀ ਇਜਾਜ਼ਤ ਹੁਣ ਨਹੀਂ ਹੋਏਗੀ। ਔਰ ਇਸ ਤੋਂ ਇਲਾਵਾ ਚੌਥਾ ਫੈਸਲਾ, ਦਿੱਲੀ ਸਥਿਤ ਜਿਹੜੀਆਂ ਉੱਚ ਆਯੋਗ ਹੈ, ਜਿਹੜਾ ਜਿੱਥੇ ਲੋਕ ਰਕਸ਼ਾ ਔਰ ਸਾਡੇ ਸੈਨਿਆ ਬਲ ਜਿਹੜੇ ਜਿੱਥੇ ਸਲਾਹਕਾਰ ਹੁੰਦੇ ਨੇ, ਉੱਥੇ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਉਹਨਾਂ ਦੇ ਅੰਦਰ ਕੋਈ ਨਹੀਂ ਆਏਗਾ, ਕੁਝ ਤਰੀਕੇ ਦੇ ਕੋਈ ਹਲਚਲ ਨਹੀਂ ਹੋਏਗੀ। ਪੰਜਵਾਂ ਫੈਸਲਾ, ਕਰਮਚਾਰੀ ਜਿਹੜੇ ਨੇ ਉਹਨਾਂ ਨੂੰ ਘਟਾ ਦਿੱਤਾ ਗਿਆ, ਯਾਨੀ ਕਿ ਐਮਬੈਸੀ ਜਿਹੜੀ ਹੈ, ਪਾਕਿਸਤਾਨ ਐਮਬੈਸੀ ਦੇ 55 ਤੋਂ ਘਟਾ ਕੇ 30 ਕਰ ਦਿੱਤੇ ਗਏ ਨੇ ਕਰਮਚਾਰੀ ਔਰ ਇਹ ਸਾਰਾ ਕੁਝ ਕਰ ਦਿੱਤਾ ਗਿਆ। ਹਾਲਾਂਕਿ ਅੱਜ ਦੀ ਜਿਹੜੀ ਬੈਠਕ ਹੋਈ ਹੈ, ਕੁਝ ਦਿਨ ਦੇਰ ਦੇ ਵਿੱਚ ਇਹਦੀ ਡਿਟੇਲ ਆਏਗੀ ਔਰ ਪਰ ਇਹ ਕਿਹਾ ਜਾ ਰਿਹਾ ਕਿ ਅੰਦਰ ਖਾਤੇ ਬਹੁਤ ਵੱਡੇ ਫੈਸਲੇ ਲਏ ਗਏ ਨੇ। ਟਿਟ ਫॉर ਟੈਟ, ਯਾਨੀ ਕਿ ਹੁਣ ਜਵਾਬ ਜਿਹੜਾ ਦਿੱਤਾ ਜਾਏਗਾ ਪਹਿਲਗਾਮ ਹਮਲਾ। ਔਰ ਇਹ ਜਿਹੜੀ ਮੀਟਿੰਗ ਹੋਈ ਹੈ, ਇਹ ਪਾਰਲੀਮੈਂਟਰੀ ਐਨੈਕਸੀ ਬਿਲਡਿੰਗ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਔਰ ਸਰਬਦਲੀय ਬੈਠਕ ਸੀਗੀ, 2 ਘੰਟੇ ਚੱਲੀ ਹੈ। ਅਮਿਤ ਸ਼ਾਹ, ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਜੈਸ਼ੰਕਰ ਸਾਹਿਬ, ਇਸ ਤੋਂ ਇਲਾਵਾ ਕਾਂਗਰਸ ਅਧਿਅਕਸ਼ ਮੱਲਿਕਾਰਜੁਨ ਖੜਗੇ ਸਮੇਤ ਕਈ ਨੇਤਾ ਇਹਦੇ ਵਿੱਚ ਸ਼ਾਮਲ ਹੋਏ, ਕਿਉਂਕਿ ਬਹੁਤ ਵੱਡਾ ਮਾਮਲਾ ਹੈ ਇਹ ਔਰ ਇਹ ਬਣਦਾ ਵੀ ਇਹਨਾਂ ਸਾਰਿਆਂ ਦਾ ਇਕੱਠੇ ਹੋਣਾ। ਔਰ ਇੱਥੋਂ ਤੱਕ ਕਿ ਰਾਹੁਲ ਗਾਂਧੀ ਨੇ ਕਸ਼ਮੀਰ ਦੇ ਜਿਹੜੇ ਨੇ ਗੱਲ ਕਹਿ ਦਿੱਤੀ ਔਰ ਇਹ ਵੀ ਕਿਹਾ ਕਿ ਉਹ ਅਨੰਤਨਾਗ ਜਾਣਗੇ, ਉੱਥੇ ਜਿਹੜਾ ਆ ਜਿਹੜੇ ਹੱਲੇ ਵੀ ਉੱਥੇ ਜ਼ੇਰੇ ਇਲਾਜ ਨੇ ਉਹਨਾਂ ਨੂੰ ਮਿਲਣਗੇ ਔਰ ਉਸ ਤੋਂ ਇਲਾਵਾ ਬੈਠਕ ਵੀ ਕਰਨਗੇ। ਔਰ ਕਿਉਂਕਿ ਹਰ ਕੋਈ ਜਿਹੜਾ ਆ ਇੱਥੇ ਖੜਨਾ ਚਾਹੁੰਦਾ ਆ। ਉਧਰ ਦੇਖਿਆ ਜਾਵੇ ਕਿ ਜਵਾਬੀ ਕਾਰਵਾਈ ਦੇ ਵਿੱਚ ਪਾਕਿਸਤਾਨ ਨੇ ਕਹਿੰਦੇ ਆ ਵੀ 24 ਤੇ 25 ਅਪ੍ਰੈਲ ਤੋਂ ਕਰਾਚੀ ਤੱਟ ਦੇ ਦੂਰ ਆਪਣੇ ਜਿਹੜੇ ਵਿਸ਼ੇਸ਼ ਆਰਥਿਕ ਖੇਤਰ ਦੇ ਜਿਹੜੇ ਭੀਤਰ ਸਾਰੇ ਆਉਂਦੇ ਆ, ਉੱਥੇ ਜਿਹੜੀ ਮਾਲ ਕਰਨ ਵਾਲੀ ਮਿਜ਼ਾਈਲ ਜਿਹੜੀ ਆ ਉਹਦੀ ਨੋਟੀਫਿਕੇਸ਼ਨ ਵੀ ਕੀਤੀ ਹੈ। ਪਰ ਤੁਸੀਂ ਦੇਖੋ ਵੀ ਬਹੁਤ ਬਹੁਤ ਘਮਸਾਨ ਹੋਇਆ ਆ। ਪਾਕਿਸਤਾਨ ਆਪਣੇ ਫੈਸਲੇ ਲੈ ਰਿਹਾ। ਅੱਜ ਉਹਨਾਂ ਨੇ ਸ਼ਿਮਲਾ ਐਗਰੀਮੈਂਟ ਜਿਹੜਾ ਆ ਖਤਮ ਕੀਤਾ ਆ। ਅਸੀਂ ਇਧਰੋਂ ਜਿਹੜੀ ਸਿੰਧੂ ਜਲ ਸਾਡੇ ਜਲ ਸਮਝੌਤਾ ਸੀ ਉਸ ਨੂੰ ਖਤਮ ਕੀਤਾ ਆ। ਪਰ ਸਵਾਲ ਇਹ ਹੈ ਕਿ ਇਹ ਦਹਿਸ਼ਤਗਰਦ ਕਦ ਤੱਕ ਇਹਨਾਂ ਦੇ ਇਰਾਦੇ ਜਿਹੜੇ ਜਿਹੜੇ ਨੇ ਉਹ ਪੂਰੇ ਤਰੀਕੇ ਦੇ ਨਾਲ ਖਤਮ ਨਹੀਂ ਹੁੰਦੇ, ਉਦੋਂ ਤੱਕ ਇਹ ਸਭ ਕੁਝ ਚੱਲਦਾ ਰਹਿਣਾ ਹੈ। ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਜੰਮੂ ਕਸ਼ਮੀਰ ਪਹਿਲਗਾਮ ਦੇ ਆਤੰਕੀ ਹਮਲੇ ਦੀ, ਸਾਰੇ ਸਰਵਦਲੀय ਬੈਠਕ ਦੇ ਵਿੱਚ ਵੀ ਨਿੰਦਾ ਕੀਤੀ ਗਈ ਹੈ। ਹਾਲਾਂਕਿ ਇਸ ਨੂੰ ਬਹੁਤ ਲੋ ਪ੍ਰੋਫਾਈਲ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨਾ ਕੁਝ ਬਾਹਰ ਆ ਕੇ ਨਹੀਂ ਦੱਸਿਆ ਗਿਆ ਕਿਉਂਕਿ ਇਹ ਰਾਸ਼ਟਰੀ ਸੁਰੱਖਿਆ ਦੇ ਨਾਲ ਬਹੁਤ ਅਹਿਮ ਮੁੱਦਾ ਆ। ਔਰ ਦੇਖਿਆ ਜਾਵੇ ਕਿ ਅੱਜ ਪੰਜ ਵੱਡੇ ਫੈਸਲੇ ਆ, ਮੰਤਰੀ ਜਿਹੜੇ ਬੈਠੇ ਨੇ ਔਰ ਇਸ ਨੂੰ ਗੰਭੀਰਤਾ ਦੇ ਨਾਲ ਜਿਹੜਾ ਆ ਬੈਠਕ ਦੇ ਬਾਹਰ ਨਿਕਲਦੇ ਲੋਕ ਸਭਾ ਦੇ ਵਿੱਚ ਵਿਪਕਸ਼ ਨੇਤਾ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਐਕਸ਼ਨ ਦੇ ਵਿੱਚ ਪੂਰੀ ਸਰਕਾਰ, ਅਸੀਂ ਪੂਰੇ ਤਰੀਕੇ ਦੇ ਨਾਲ Support ਕਰਦੇ ਹਾਂ। ਬੈਠਕ ਦੇ ਵਿੱਚ ਸ਼ਾਮਲ ਰਹੇ ਕਾਂਗਰਸੀ ਜਿਹੜੇ ਰਾਸ਼ਟਰੀ ਅਧਿਅਕਸ਼ ਹੈ ਮੱਲਿਕਾਰਜੁਨ ਖੜਗੇ, ਉਹਨਾਂ ਨੇ ਵੀ ਕਿਹਾ ਕਿ ਨਿੰਦਾ ਕਰਦੇ ਹਾਂ, ਕਸ਼ਮੀਰ ਦੇ ਵਿੱਚ ਸ਼ਾਂਤੀ ਦੇ ਪ੍ਰਯਾਸ ਦੇ ਲਈ ਸਰਕਾਰ ਜੋ ਵੀ ਕਰਦੀ ਹੈ ਅਸੀਂ ਉਸ ਐਕਸ਼ਨ ਦੀ Support ਕਰਦੇ ਹਾਂ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਇਸ ਬੈਠਕ ਦੇ ਵਿੱਚ ਹਾਲੇ ਬਹੁਤ ਕੁਝ ਨਿਕਲ ਕੇ ਨਹੀਂ ਆ ਰਿਹਾ ਕਿਉਂਕਿ ਲੋ ਪ੍ਰੋਫਾਈਲ ਰੱਖਿਆ ਜਾ ਰਿਹਾ, ਪਰ ਆਲ ਇਨ ਆਲ ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਇਹ ਖਬਰ ਹੈ ਕਿ ਇਸ ਜਵਾਬੀ ਕਾਰਵਾਈ ਦੇ ਲਈ ਪੂਰੇ ਤਰੀਕੇ ਨਾਲ ਤਿਆਰ ਹੈ ਇੰਡੀਆ। ਔਰ ਇਸੇ ਕਰਕੇ ਅੱਜ ਦਾ ਜਿਹੜਾ ਕੌਨਫੀਡੈਂਸ ਇਹ ਕਹਿ ਲਈਏ ਕਿ ਜਿਹੜੀ ਬੈਠਕ ਹੈ ਉਹ ਜਿਹੜੀਆਂ ਵਿਪਕਸ਼ ਨੇ, ਜਿਹੜੇ ਕਿ ਆਪਾਂ ਵਿਰੋਧੀ ਧਿਰ ਨੇ, ਉਹਨਾਂ ਨੂੰ ਵੀ ਆਪਣੇ ਕੌਨਫੀਡੈਂਸ ਚ ਲਿਆ ਕੇ ਆਇਆ ਔਰ ਉਸ ਤੋਂ ਬਾਅਦ ਹੁਣ ਵੱਡੀ ਕਾਰਵਾਈ ਕਰ ਸਕਦਾ ਹੈ। ਸੋ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਤਿਆਰ ਬਰ ਤਿਆਰ ਹੈ ਭਾਰਤ ਔਰ ਬਹੁਤ ਵੱਡਾ ਜਿਹੜਾ ਕੁਝ ਹੈ ਉਹ ਕੀਤਾ ਜਾ ਸਕਦਾ ਹੈ। ਯਾਨੀ ਕਿ ਅੱਜ ਸਵੇਰੇ ਜਿਹੜਾ ਰਸ਼ੀਅਨ ਮੀਡੀਆ ਨੇ ਵੀ ਰਿਪੋਰਟ ਕੀਤਾ ਸੀ ਕਿ ਭਾਰਤ ਕੁਝ ਵੱਡਾ ਕਰ ਸਕਦਾ ਹੈ। ਸੋ ਲੱਗ ਰਿਹਾ ਕਿ ਭਾਰਤ ਉਸ ਦੀਆਂ ਤਿਆਰੀਆਂ ਦੇ ਉੱਤੇ ਹੈ। ਇਹ ਬੈਠਕ ਜਿਹੜੀ 2 ਘੰਟੇ ਚੱਲੀ ਹੈ ਦਾ ਮਤਲਬ ਕਿ ਬਹੁਤ ਸੈਂਸਿਟਿਵ ਮੁੱਦਿਆਂ ਦੇ ਉੱਤੇ ਗੱਲ ਹੋਈ ਹੈ। ਉਸ ਤੋਂ ਬਾਅਦ ਆ ਕੇ ਕੋਈ ਲੰਬੀ ਚੌੜੀ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਨਾ, ਇਸ ਗੱਲ ਦਾ ਇੱਕ ਤਰੀਕੇ ਦੇ ਨਾਲ ਲੱਗਦਾ ਹੈ ਕਿ ਸੰਕੇਤ ਹੈ ਕਿ ਹੁਣ ਸ਼ਾਇਦ ਥੋੜੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬੀ ਕਾਰਵਾਈ ਹੋ ਸਕਦੀ ਹੈ।